ਗੁਰਾਇਆਂ ਅੰਦਰ ਲੁੱਟ-ਖੋਹ ਦੀਆਂ ਵਾਰਦਾਤਾਂ ਦਾ ਲਗਾਤਾਰ ਵਾਧਾ ਹੋ ਰਿਹਾ ਹੈ। ਤਾਜ਼ਾ ਮਾਮਲਾ ਪਿੰਡ ਢੰਡਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਔਰਤ ਕੋਲੋਂ ਲੁਟੇਰੇ ਸੋਨੇ ਦੀਆਂ ਵਾਲੀਆਂ ਖੋਹ ਕੇ ਫਰਾਰ ਹੋ ਗਏ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਜਸਵਿੰਦਰ ਕੌਰ ਪਤਨੀ ਅਮਰੀਕ ਸਿੰਘ ਵਾਸੀ ਪਿੰਡ ਢੰਡਾ ਦਾ ਕਹਿਣਾ ਹੈ ਕਿ ਉਹ ਆਪਣੇ ਪਤੀ ਦੇ ਨਾਲ ਸਕੂਟਰੀ ਤੇ ਜਾ ਰਹੇ ਸੀ ਕਿ ਜਦ ਉਹ ਬੋਪਾਰਾਏ ਨਹਿਰ ਪੁਲੀ ਨਜ਼ਦੀਕ ਪੁੱਜੇ ਤਾਂ ਪਿੱਛੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਲੁਟੇਰਿਆਂ ਨੇ ਕੰਨਾਂ ਵਿੱਚ ਪਾਈਆਂ ਸੋਨੇ ਦੀਆਂ ਵਾਲੀਆਂ ਝਪਟ ਕੇ ਫਰਾਰ ਹੋ ਗਏ। ਇਸ ਸਬੰਧੀ ਪੁਲਿਸ ਨੂੰ ਸੂਚਨਾ ਦਿੱਤੀ ਗਈ ਹੈ।
ਮੇਰਾ ਨਾਂ ਜਸਵਿੰਦਰ ਕੌਰ।
ਵਾਈਫ ਆਫ ਵਾਸੀ?
ਅਮਰੀਕ ਸਿੰਘ। ਢੰਡਾ।
ਅੱਛਾ, ਕੀ ਗੱਲ ਹੋਈ?
ਅਸੀਂ ਆਂਦੇ ਸੀਗੇ ਗੁਰਾਇਆਂ ਤੋਂ।
ਹਾਂ।
ਤਾਂ ਮੈਂ ਜਦੋਂ ਆਈ ਆ ਤਾਂ ਬੋਪਾ ਰਾਈ ਨਹਿਰ ਦੇ ਕੋਲ ਮੇਰੀਆਂ ਪਿੱਛੇ ਆ ਕੇ ਬਾਲੀਆਂ ਲਾਹ ਕੇ ਲੈ ਗਏ।
ਕਿੰਨੇ ਕਾਹਤੇ ਆਏ ਸੀਗੇ?
ਬਾਈਕ ਤੇ ਸੀਗੇ, ਦੋ ਜਾਣੇ ਸੀਗੇ।
ਮੂੰਹ ਬੰਨੇ ਸੀਗੇ?
ਨਹੀਂ, ਮੂੰਹ ਨਹੀਂ ਬੰਨੇ ਸੀ। ਇੱਕ ਮੁੰਡੇ ਨੇ ਰੈੱਡ ਕਲਰ ਦਾ ਪਰਨਾ ਲੈ ਆਇਆ ਸੀ, ਉਹ ਗਲ 'ਚ ਪਾਇਆ ਸੀ, ਬਾਲੀਆਂ ਲਾਹ ਕੇ ਉਹਨੇ ਮੂੰਹ ਢੱਕ ਲਿਆ ਵੀ।
ਇਹ ਵਾਲੀ ਸੋਨੇ ਦੇ ਸੀਗੇ?
ਹਾਂਜੀ, ਸੋਨੇ ਦੀਆਂ ਸੀਗੀਆਂ। 50-60 ਹਜ਼ਾਰ ਦੀਆਂ ਮੇਰੀਆਂ ਬਾਲੀਆਂ ਸੀਗੀਆਂ।
ਪੁਲਿਸ ਨੂੰ ਦੱਸਤਾ ਜੀ?
ਹਾਂਜੀ, ਦੱਸ ਆਂਦਾ।
ਕੀ ਕਹਿੰਦੇ?
ਉਹ ਕਹਿੰਦੇ ਅਸੀਂ ਐਕਸ਼ਨ ਲਵਾਂਗੇ।
ਠੀਕ।
ਕੰਪਲੇਂਟ ਕਰਵਾਈ ਹੈ ਉਹਨਾਂ ਨੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।